ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਅੱਜ ਗਏ ਸੀ ਬਠਿੰਡਾ, ਜਿੱਥੇ ਅਸੀਂ ਗੁਰਦੁਆਰਾ ਅੜੀਸਰ ਸਾਹਿਬ ਜੀ ਦੇ ਦਰਸ਼ਨ ਕੀਤੇ। ਬਹੁਤ ਸੋਹਣਾ ਗੁਰਦੁਆਰਾ ਸੀ ਅਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਬਣ ਰਹੀ ਸੀ। ਵਧੀਆ ਦਰਸ਼ਨ ਹੋਏ। ਫਿਰ ਅਸੀਂ ਲੰਗਰ ਵੀ ਛਕਿਆ ਸੀ ਅਤੇ ਥੋੜ੍ਹਾ ਚਿਰ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ। ਸ਼ਬਦ ਕੀਰਤਨ ਤਾਂ ਨਹੀਂ ਚੱਲ ਰਿਹਾ ਸੀ, ਪਾਠ ਚੱਲ ਰਿਹਾ ਸੀ ਅਤੇ ਅਸੀਂ ਪਾਠ ਸੁਣਿਆ। ਅਤੇ ਉਸ ਤੋਂ ਬਾਅਦ ਅਸੀਂ ਫਿਰ ਲੰਗਰ ਛਕਿਆ ਸੀ ਅਤੇ ਲੰਗਰ ਵਧੀਆ ਸੀ ਬਣਿਆ ਆ। ਅਤੇ ਉੱਥੇ ਬਾਬਾ ਜੀ ਸੀ ਜਿਹੜੇ ਉੱਥੇ ਸੇਵਾ ਕਰਦੇ ਸੀ। ਫਿਰ ਉਸ ਤੋਂ ਬਾਅਦ ਅਸੀਂ ਪਹੁੰਚ ਗਏ ਗੁਰਦੁਆਰਾ ਤਖਤ ਸ਼੍ਰੀ ਦਮਦਮਾ ਸਾਹਿਬ, ਜਿਸ ਨੂੰ ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ ਹੈ। ਅਤੇ ਅਸੀਂ ਗੁਰਦੁਆਰਾ ਦਮਦਮਾ ਸਾਹਿਬ ਵਿੱਚ ਐਂਟਰੀ ਕਰ ਲਈ।
ਕਿੱਡੇ
ਫੇਰ ਕਰੂਗਾ। ਬਾਬਾ ਜੀ ਦਾ ਆ ਗਿਆ ਪੁੱਤ ਘਰ।
ਆਹ ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਸੀ ਖੰਡਾ।
ਇਹ ਰਸਤਾ ਬੰਦ ਹੈ। ਨਿੰਬੂ ਲੈ ਚਲੀਏ। ਨਿਕਲ ਜੂ ਗੱਡੀ।
ਲੱਗਦਾ ਨਹੀਂ ਦਵਿੰਦਰ ਗੱਡੀ ਲੰਘ ਗਈ, ਲੰਘਣ ਨੂੰ ਕੀ ਆ।
ਅਤੇ ਸਾਹਿਬ ਦੇ ਪਾਪਾ ਡਰਾਈਵ ਕਰ ਰਹੇ ਸੀ।
ਇਹ ਵੀ ਰਸਤਾ ਪੱਟਿਆ ਆ।
ਲੰਘਦੀ ਆ।
ਸਰੋਵਰ ਆ ਮੈਨੂੰ ਨੀਲਾ ਜਿਹਾ ਦਿਸਣਾ, ਪਤਾ ਨਹੀਂ ਚੰਦਾ ਜਿਹਾ,
ਹੋਰ ਤਾਂ ਦੀਦੀ ਆ ਲੰਘਦੀ।
Take the next left.
ਪਤਾ ਨਹੀਂ ਕੀ ਹੈ।
ਝੂਲੇ ਲੈ ਜਾ। ਹੋਰ ਕਿੱਥੇ ਲੈ ਜਾਵਾਂ, ਬੰਦ ਆ ਰਾਹ।
ਹੁਣ ਅਸੀਂ ਦੇਗ ਲੈ ਕੇ ਫਿਰ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ। ਮਹਾਰਾਜ ਵਾਹਿਗੁਰੂ। ਇੱਥੇ ਜਿਸ ਨੂੰ ਕੋਈ ਪ੍ਰੋਬਲਮ ਹੈ ਮੂੰਹ ਦੀ, ਅਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਸ਼ੀਸ਼ਾ ਪਿਆ ਹੋਇਆ ਹੈ ਅਤੇ ਤੇ ਅੱਗੇ ਬੈਠ ਕੇ ਬਾਣੀ ਪੜ੍ਹਨ, ਆਪਣੇ ਨਾਮ ਜਪਣ ਉਹਦੇ ਮੂਹਰੇ ਬੈਠ ਕੇ, ਅਤੇ ਮੂੰਹ ਉਹਦਾ ਸਿੱਧਾ ਹੋ ਜਾਂਦਾ ਹੈ, ਜਿਹਦਾ ਮੂੰਹ ਵਿੰਗਾ ਹੋਇਆ ਹੋਵੇ, ਅਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ।
ਜੋ ਦੀਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੋ ਪਾਇ ਦਿਆ।
ਅਤੇ ਸ਼ਸਤਰਾਂ ਸਾਹਿਬ ਜੀ ਦੇ ਦਰਸ਼ਨ ਕੀਤੇ ਸੀ। ਫਿਰ ਅਸੀਂ ਕੀਰਤਨ ਸੁਣਿਆ, ਸ਼ਬਦ ਸੁਣਿਆ, ਬਹੁਤ ਵਧੀਆ ਲੱਗਿਆ ਦਰਸ਼ਨ ਕਰਕੇ ਮਹਾਰਾਜ ਦੇ।
ਜੋ ਦੀਸੈ ਗੁਰ ਸਿੱਖੜਾ, ਤਿਸ ਨਿਵਲਾ ਕੋ ਪਾਏ ਜੀਉ।
ਵਾਹਿਗੁਰੂ ਵਾਹਿਗੁਰੂ।
ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇ ਮਿਲਾਏ ਜੀਉ। ਸੋਈ ਦਸ ਉਪਦੇਸ਼ ਮੇਰਾ ਮਨ ਅਨੰਤ ਨਾ ਕਾਹੂ ਜਾਏ ਜੀਉ। ਇਹੋ ਮਨ ਤੈ ਕੂੜੇ ਵਸਾ ਮੈਂ ਮਾਰਗ ਦੇਹੁ ਬਤਾਏ ਜੀਉ। ਮੈਂ ਮਾਰਗ ਦੇਹੁ ਬਤਾਏ ਜੀਉ। ਮੈਂ ਮਾਰਗ ਦੇਹੁ ਬਤਾਏ ਜੀਉ। ਹਉ ਆਇਆ ਦੂਰੋਂ ਚਲੇ ਕੈ, ਹਉ ਆਇਆ ਦੂਰੋਂ ਚਲੇ ਕੈ, ਮੈਂ ਤੱਕੀ ਤੋ ਸ਼ਰਨਾਏ ਜੀਉ। ਮੈਂ ਤੱਕੀ ਤੋ ਸ਼ਰਨਾਏ ਜੀਉ। ਹਉ ਆਇਆ ਦੂਰੋਂ ਚਲੇ ਕੈ, ਹਉ ਆਇਆ ਦੂਰੋਂ ਚਲੇ।
ਫਿਰ ਉਸ ਤੋਂ ਬਾਅਦ ਅਸੀਂ ਬਾਬਾ ਦੀਪ ਸਿੰਘ ਜੀ ਦੇ ਭੋਰਾ ਸਾਹਿਬ ਜੀ ਦੇ ਦਰਸ਼ਨ ਕੀਤੇ।
ਚੁੱਪ ਦਾ ਦਾਨ ਬਖਸ਼ੋ ਕਹਿੰਦੇ। ਸਹਿਜ ਤੇਰੀਆਂ ਲੱਤਾਂ ਦੁਖਣੀਆਂ।
ਫਿਰ ਉਸ ਤੋਂ ਬਾਅਦ ਅਸੀਂ ਮਾਤਾ ਸੁੰਦਰ ਕੌਰ ਜੀ ਦਾ ਗੁਰਦੁਆਰਾ ਸਾਹਿਬ ਉੱਥੇ ਦਰਸ਼ਨ ਕੀਤੇ, ਮਾਤਾ ਸਾਹਿਬ ਕੌਰ ਔਰ ਸੁੰਦਰ ਕੌਰ ਜੀ ਦੇ। ਫਿਰ ਉਸ ਤੋਂ ਬਾਅਦ ਅਸੀਂ ਹੋਰ ਇੱਕ ਗੁਰਦੁਆਰਾ ਸਾਹਿਬ ਉੱਥੇ ਦਰਸ਼ਨ ਕੀਤੇ ਅਤੇ ਉਸ ਤੋਂ ਬਾਅਦ ਅਸੀਂ ਚਲੇ ਗਏ ਗੁਰਦੁਆਰਾ ਸਾਹਿਬ ਉੱਥੇ ਨੇੜੇ ਨੇੜੇ ਹੀ ਆ ਕਈ ਗੁਰਦੁਆਰਾ ਸਾਹਿਬ, ਫਿਰ ਅਸੀਂ ਉਹਨਾਂ ਦੇ ਦਰਸ਼ਨ ਕੀਤੇ। ਬੜੀ ਗਰਮੀ ਸੀ ਉਦੋਂ। ਆਹ ਮੋਰ, ਇਹ ਨਾਨਕਸਰ ਵਾਲਿਆਂ ਦਾ, ਉਹਨਾਂ ਨੇ ਸੇਵਾ ਕਰਾਈ ਸੀ। ਇਹ ਭੋਰਾ ਸਾਹਿਬ ਹੈ।
ਹਜੇ ਹੌਲੀ ਹੌਲੀ ਪੁੱਤ।
ਭੋਰਾ ਸਾਹਿਬ ਪਾਤਸ਼ਾਹੀ ਨੌਵੀਂ ਅਤੇ ਦਸਵੀਂ ਪਾਤਸ਼ਾਹੀ ਜੀ ਦਾ। ਹਾਂਜੀ, ਦਰਸ਼ਨ ਕਰੋ ਤੁਸੀਂ ਵੀ ਗੁਰਦੁਆਰਾ ਸਾਹਿਬ ਜੀ ਦੇ।
ਭੋਰਾ ਸਾਹਿਬ ਆਏ ਇੱਥੇ ਵੀ ਸਿਮਰਨ ਕਰ ਦਿੰਦੇ ਨੇ ਇੱਥੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਇਹ ਸਥਾਨ ਉਹ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਅਤੇ ਗੁਰੂ ਤੇਗ ਬਹਾਦਰ ਜੀ ਨੇ ਬੈਠ ਕੇ ਸਰੋਵਰ ਦੀ ਸੇਵਾ ਕਰਵਾਈ ਸੀ। ਜਿਹੜਾ ਅਸੀਂ ਪਿੱਛੇ ਦੇਖਿਆ ਸਰੋਵਰ ਹੈ ਨਾ, ਉਸ ਸਰੋਵਰ ਦੀ। ਅਤੇ ਆਹ ਗੁਰੂ ਸਾਹਿਬ ਜੀ ਦੇ ਸ਼ਸਤਰ ਹਨ।
ਵਾਹਿਗੁਰੂ।
ਇਹ ਬੇਰੀ ਦੇ ਮੁੱਢ ਤੇ ਵਿਰਾਜਮਾਨ ਗੁਰੂ ਆਓ ਏਦਾਂ।
ਹਾਂਜੀ, ਹੁਣ ਤੁਸੀਂ ਇਹ ਹੈਗੀ ਆ ਬੇਰੀ, ਬੇਰੀ ਦਾ ਮੁੱਢ, ਜਿਸ ਹੇਠਾਂ ਬੈਠ ਕੇ ਗੁਰੂ ਤੇਗ ਬਹਾਦਰ ਜੀ ਨੇ ਸਰੋਵਰ ਦੀ ਸੇਵਾ ਕਰਵਾਈ ਸੀ। ਇਹ ਆ ਕੁਛ ਜਿਹੜੀਆਂ ਤਸਵੀਰਾਂ ਲਗਾਈ ਗਈਆਂ ਸੀ ਅਤੇ ਜੋ ਦਰਸਾ ਰਹੀਆਂ ਹੈ ਕਿ ਦਮਦਮਾ ਸਾਹਿਬ ਵਿਖੇ ਕਿਸ ਤਰ੍ਹਾਂ ਸੋ ਸਰੋਵਰ ਦੀ ਸੇਵਾ ਕਰਵਾਈ। ਠੀਕ ਹੈ, ਇਹ ਉਹ ਦੱਸ ਰਹੀਆਂ ਤਸਵੀਰਾਂ।
ਜੋ ਛਾਲੇ ਨਾਲ ਆਰੰਭ ਕਰਦੇ ਹੋਏ।
ਹਾਂਜੀ, ਉਸ ਤੋਂ ਬਾਅਦ ਅਸੀਂ ਪਹੁੰਚ ਗਏ ਸੀ ਬਾਬਾ ਦੀਪ ਸਿੰਘ ਜੀ ਦਾ ਖੂਹ ਹੈ। ਇਹ ਤੁਸੀਂ ਦੇਖ ਰਹੇ ਹੋ ਬਾਬਾ ਦੀਪ ਸਿੰਘ ਜੀ ਦਾ ਖੂਹ।
ਕਿੰਨਾ ਕੁ ਡੂੰਘਾ ਆ ਵੇਖੋ ਵੇਖ।
ਠੀਕ ਹੈ, ਬੜਾ ਪੁਰਾਤਨ ਹੈ।
ਅਤੇ ਉਸ ਤੋਂ ਬਾਅਦ ਅਸੀਂ ਪਹੁੰਚ ਗਏ ਗੁਰਦੁਆਰਾ ਲਿਖਣਸਰ ਸਾਹਿਬ, ਜਿੱਥੇ ਛੋਟੇ ਬੱਚੇ ਜਦੋਂ ਲਿਖਦੇ ਹਨ ਤਾਂ ਊੜਾ ਐੜਾ ਲਿਖਦੇ ਆ, ਗੁਰਮੁਖੀ ਅੱਖਰ, ਅਤੇ ਉਸ ਤੋਂ ਬਾਅਦ ਬਾਬਾ ਜੀ ਤੋਂ ਅਰਦਾਸ ਕਰਵਾਈ ਜਾਂਦੀ ਹੈ। ਠੀਕ ਹੈ, ਇੱਥੇ ਬੱਚੇ ਜਿਹੜੇ ਗੁਰਮੁਖੀ ਊੜਾ ਐੜਾ ਲਿਖਦੇ ਹਨ ਅਤੇ ਉਹ ਵੱਡੇ ਹੋ ਕੇ ਵਿਦਵਾਨ ਬਣਦੇ ਹਨ। ਅਤੇ ਇੱਥੇ
ਨਾ ਨਾ, ਲਿਖ ਲੈ, ਲਿਖ ਲੈ, ਦੇਖ ਕੇ ਲਿਖਣਾ।
ਇੱਥੇ ਸਹਿਜ ਨੇ ਸਾਡੇ ਨੇ ਗੁਰਮੁਖੀ ਅੱਖਰ ਲਿਖੇ ਸੀ। ਅਤੇ ਉਸ ਤੋਂ ਬਾਅਦ ਅਸੀਂ ਪਹੁੰਚੇ ਗੁਰਦੁਆਰਾ ਜੰਡਸਰ ਸਾਹਿਬ, ਜਿਸ ਨੂੰ ਤੁਸੀਂ ਦੇਖ ਰਹੇ ਹੋ। ਠੀਕ ਹੈ, ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਦਾ ਹੈ।
ਚਲ ਆਏ ਮੱਥਾ ਟੇਕ।
ਠੀਕ ਹੈ, ਇੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਜੰਡ ਦੇ ਦਰਖਤ ਦੇ ਨਾਲ ਬੰਨ੍ਹਿਆ ਸੀ ਅਤੇ ਇਹ ਪਵਿੱਤਰ ਨਿਸ਼ਾਨੀ ਗੁਰੂ ਗੁਰਦੁਆਰਾ ਸਾਹਿਬ ਵਿੱਚ ਸਾਂਭ ਕੇ ਇਹ ਦਰੱਖਤ ਦੀ ਸੇਵਾ ਸੰਭਾਲ ਬਹੁਤ ਵਧੀਆ ਰੱਖੀ ਹੋਈ ਹੈ। ਹਾਂਜੀ, ਅਸੀਂ ਇਸ ਤੋਂ ਬਾਅਦ ਪਹੁੰਚੇ ਸ਼੍ਰੀ ਮੁਕਤਸਰ ਸਾਹਿਬ।
ਨਿਸ਼ਾਨੀ।
ਮਹਾਰਾਜ ਦੀ ਕਿਰਪਾ ਨਾਲ ਮੁਕਤਸਰ ਸਾਹਿਬ ਜੀ ਦੇ ਦਰਸ਼ਨ ਕੀਤੇ। ਜਿਹੜਾ ਗੁਰਦੁਆਰਾ ਅਸੀਂ ਦੇਖ ਰਹੇ ਹਾਂ, ਇਹ ਗੁਰਦੁਆਰਾ ਚਾਲੀ ਮੁਕਤਿਆਂ ਦੀ ਯਾਦ ਵਿੱਚ ਬਣਾਇਆ ਗਿਆ ਹੈ। ਚਾਲੀ ਮੁਕਤੇ ਜਿਨ੍ਹਾਂ ਨੇ ਲੜਦੇ ਲੜਦੇ ਸ਼ਹੀਦੀ ਪ੍ਰਾਪਤ ਕੀਤੀ ਸੀ। ਠੀਕ ਹੈ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੀ ਟੂਟੀ ਗੰਢੀ ਸੀ। ਠੀਕ ਹੈ, ਅਤੇ ਰਸਤੇ ਵਿੱਚ ਦੋ ਗੁਰਦੁਆਰਾ ਸਾਹਿਬ ਆਉਂਦੇ ਹਨ ਅਤੇ ਗੁਰਦੁਆਰਾ ਸਾਹਿਬ ਮਾਤਾ ਭਾਗ ਕੌਰ ਜੀ ਦਾ ਹੈ। ਠੀਕ ਹੈ, ਜਿੱਥੇ ਉਹਨਾਂ ਨੇ ਤਪੱਸਿਆ ਕੀਤੀ, ਆਪਣੀ ਭਗਤੀ ਕੀਤੀ, ਨਾਮ ਜਪਿਆ।
ਗੁਰੂ ਗੋਬਿੰਦ ਸਿੰਘ।
ਅਤੇ ਉਸ ਤੋਂ ਬਾਅਦ ਅਸੀਂ ਪਹੁੰਚ ਗਏ ਗੁਰਦੁਆਰਾ
ਦਰਵੇਸ਼ ਗੁਰੂ ਗੋਬਿੰਦ ਸਿੰਘ।
ਟੂਟੀ ਗੰਢਣਹਾਰ ਗੋਪਾਲ।
ਹੱਕ ਹੱਕ ਆਗਾ ਗੁਰੂ ਗੋਬਿੰਦ ਸਿੰਘ।
ਵਾਹਿਗੁਰੂ ਸਤਿਨਾਮ ਸ਼੍ਰੀ
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਹੱਕ ਰਾ ਗੰਜ਼ੂਰ ਗੁਰ ਗੋਬਿੰਦ ਸਿੰਘ, ਹੱਕ ਰਾ ਗਨਜ਼ੂਰ ਗੁਰ ਗੋਬਿੰਦ ਸਿੰਘ। ਜ਼ੁਮਲਾ ਫੈਜ਼ੇ ਨੂਰ ਗੁਰ ਗੋਬਿੰਦ ਸਿੰਘ, ਜ਼ੁਮਲਾ ਫੈਜ਼ੇ ਨੂਰ ਗੁਰ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ। ਹੱਕ ਹੱਕ ਅਗਾ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ।
ਹੁਣ ਅਸੀਂ ਜਿਸ ਦਰਖਤ ਦੇ ਦਰਸ਼ਨ ਕਰ ਰਹੇ ਹਾਂ, ਇਸ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ, ਠੀਕ ਹੈ। ਤੁਸੀਂ ਵੀ ਦਰਸ਼ਨ ਕਰੋ ਇਸ
ਕਿੰਨੇ ਪੁਰਾਣੇ ਦਰਖਤ ਆ ਹੈ।
ਦਰਖਤ ਦੇ, ਬਹੁਤ ਵੱਡਾ ਦਰਖਤ ਹੈ।
ਸਦੀਆਂ ਹੋ ਗਈਆਂ।
ਫਿਰ ਉਸ ਤੋਂ ਬਾਅਦ ਅਸੀਂ ਇੱਕ ਆਪਣੇ ਰਿਸ਼ਤੇਦਾਰਾਂ ਦੇ ਗਏ ਅਤੇ ਉਸ ਤੋਂ ਬਾਅਦ ਅਸੀਂ ਢਾਬੇ 'ਤੇ ਆਪਣਾ ਲੰਗਰ ਪਾਣੀ ਛਕਿਆ ਅਤੇ ਉੱਥੇ ਫੋਟੋਜ਼ ਕਲਿੱਕ ਕੀਤੀਆਂ। ਉੱਥੇ ਝੂਲੇ ਬੜੇ ਸੋਹਣੇ ਲੱਗੇ ਹੋਏ ਸੀ ਅਤੇ ਅਸੀਂ ਉੱਥੇ ਝੂਟੇ ਲਏ, ਫੋਟੋਜ਼ ਕਲਿੱਕ ਕੀਤੀਆਂ। ਆਹ ਭੰਗੜੇ ਪਾਈ ਜਾਂਦੇ ਆ। ਤੁਸੀਂ ਵੀ।
متى أشوفك أنا متى؟ عياني الشوق نار هيجة في قلبي، آي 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 آي.